ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਤੁਹਾਡਾ ਆਪਣਾ ਖੁਦ ਦਾ ਵਿਆਹ ਨਹੀਂ ਹੋ ਰਿਹਾ, ਤਾਂ ਜੇਕਰ ਤੁਸੀਂ ਇਸ ਉਪਾਅ ਨੂੰ ਸਾਡੇ ਦੱਸੇ ਅਨੁਸਾਰ ਕਰ ਲੈਂਦੇ ਹੋ ਤਾਂ ਸੰਗਤ ਜੀ 7 ਦਿਨਾਂ ਵਿੱਚ ਹੀ ਤੁਹਾਡਾ ਰਿਸ਼ਤਾ ਪੱਕਾ ਹੋ ਜਾਵੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਤੁਹਾਨੂੰ ਜ਼ਿੰਦਗੀ ਵਿੱਚ ਇਹੋ ਜਿਹੀ ਪਰੇਸ਼ਾਨੀ ਦਾ ਜੇਕਰ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਅੱਜ ਦੀ ਵੀਡੀਓ ਪੂਰੀ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਜੇਕਰ ਉਹ ਸਾਡੇ ਦੱਸੇ ਅਨੁਸਾਰ ਵਿਧੀ ਅਨੁਸਾਰ ਸ਼ਨੀਵਾਰ ਦੇ ਦਿਨ ਇਹ ਉਪਾਅ ਕਰ ਲੈਂਦੇ ਹਨ ਤਾਂ ਉਹਨਾਂ ਦਾ 7 ਦਿਨਾਂ ਵਿੱਚ ਹੀ ਰਿਸ਼ਤਾ ਪੱਕਾ ਹੋ ਜਾਵੇਗਾ। ਸੰਗਤ ਜੀ, ਇਸ ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ, ਕਿਹੜੀ ਵਿਧੀ ਨਾਲ ਕਰਨਾ ਹੈ, ਇਹ ਪੂਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਜਿਨ੍ਹਾਂ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀਡੀਓ ਅੱਗੇ ਆਪਣੇ ਦੋਸਤਾਂ ਦੇ ਰਿਸ਼ਤੇਦਾਰਾਂ ਦੇ ਨਾਲ ਵੀ ਸ਼ੇਅਰ ਕਰ ਦੇਣ ਜੀ, ਜਿਨ੍ਹਾਂ ਨੂੰ ਇਹੋ ਜਿਹੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾ ਜਾਣਦੇ ਹਨ ਕਿ ਅੱਜ ਦੇ ਸਮੇਂ ਦੇ ਵਿੱਚ ਪੈਸੇ ਨੂੰ ਲੈ ਕੇ ਬਹੁਤ ਹੀ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਸਾਡੇ ਕੋਲ ਤਾਂ ਪੈਸਾ ਨਹੀਂ ਜਾਂ ਸਾਡੇ ਘਰ ਵਿੱਚ ਪੈਸਾ ਟਿਕਦਾ ਨਹੀਂ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੋ ਅੱਜ ਕੱਲ੍ਹ ਦੇ ਵਿਆਹ ਦੇ ਵਿੱਚ ਦੇਰੀ ਵੀ ਹੋ ਰਹੀ ਹੁੰਦੀ ਹੈ ਜਾਂ ਰਿਸ਼ਤਾ ਨਹੀਂ ਹੋ ਰਿਹਾ ਹੁੰਦਾ ਜਾਂ ਮਨਚਾਹਾ ਰਿਸ਼ਤਾ ਨਹੀਂ ਹੁੰਦਾ ਕਿ ਜਿਹੋ ਜਿਹਾ ਅਸੀਂ ਵਰ ਲੱਭਦੇ ਹਾਂ ਜਾਂ ਕੰਨਿਆ ਲੱਭਦੇ ਹਾਂ, ਸਾਨੂੰ ਮਨਚਾਹਾ ਰਿਸ਼ਤਾ ਨਹੀਂ ਮਿਲਦਾ। ਇਹ ਸਮੱਸਿਆ ਤਾਂ ਅੱਜ ਦੇ ਸਮੇਂ ਦੇ ਵਿੱਚ ਸੰਗਤ ਜੀ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਇੰਟਰਨੈਟ ਦਾ ਜ਼ਮਾਨਾ ਹੈ, ਸਾਰੇ ਲੋਕ ਡਰਦੇ ਹਨ ਕੀ ਪਤਾ ਕਿਸੇ ਦਾ ਧੀ ਪੁੱਤ ਕਿੱਦਾਂ ਦਾ ਹੋਵੇ। ਰਿਸ਼ਤਾ ਕਰਨ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਕਰਕੇ ਰੁਕਾਵਟਾਂ ਆ ਰਹੀਆਂ ਹਨ। ਸੰਗਤ ਜੀ, ਜਿਵੇਂ ਅਸੀਂ ਜਾਣਦੇ ਹਾਂ ਕਿ ਕਈ ਲੋਕਾਂ ਨੂੰ ਚੰਗਾ ਰਿਸ਼ਤਾ ਲੱਭਦਿਆਂ ਲੱਭਦਿਆਂ ਉਮਰ ਹੋ ਜਾਂਦੀ ਹੈ ਪਰ ਵਿਆਹ ਨਹੀਂ ਹੁੰਦਾ। ਰਿਸ਼ਤੇ ਆਉਂਦੇ ਹਨ ਤੇ ਕਈ ਵਾਰ ਪਤਾ ਨਹੀਂ ਕਿਹੜੀ ਮਾੜੀ ਮੁਸੀਬਤ ਆ ਜਾਂਦੀ ਹੈ ਕਿ ਨੇਪਰੇ ਹੀ ਨਹੀਂ ਚੜ੍ਹਦਾ ਕੋਈ। ਇਹ ਕਾਰਨ ਕਰਕੇ ਸਾਧ ਸੰਗਤ ਜੀ, ਇੱਕ ਮਾਤਾ ਪਿਤਾ ਦੇ ਪਰਿਵਾਰ ਦਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ, ਰਿਸ਼ਤਾ ਕਿਉਂ ਲੇਟ ਹੋ ਰਿਹਾ ਹੈ, ਦੇਰੀ ਨਾਲ ਵਿਆਹ ਕਿਉਂ ਹੋ ਰਿਹਾ ਹੈ, ਪਤਾ ਨਹੀਂ ਇਸ ਵਿੱਚ ਘਾਟ ਹੋਵੇਗੀ, ਕਮੀ ਹੋਵੇਗੀ ਜਾਂ ਇੰਨਾ ਚਿਰ ਰਿਸ਼ਤਾ ਕਿਉਂ ਨਹੀਂ ਹੋਇਆ। ਇਸ ਦੇ ਨਾਲ ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ ਜਿਹੜੇ ਹੁੰਦੇ ਹਨ, ਉਹਨਾਂ ਨੂੰ ਤਾਂ ਆਪਣੇ ਬੱਚਿਆਂ ਦੀ ਚਿੰਤਾ ਹੀ ਲੱਗੀ ਰਹਿੰਦੀ ਹੈ, ਉਹ ਫਿਰ ਜ਼ਿਆਦਾ ਹੀ ਪਰੇਸ਼ਾਨ ਰਹਿਣਾ ਸ਼ੁਰੂ ਕਰ ਦਿੰਦੇ ਹਨ। ਇਸੇ ਨਾਲ ਨਾਲ ਸਾਧ ਸੰਗਤ ਜੀ, ਕਈ ਇੱਦਾਂ ਦੇ ਵੀ ਭੈਣ ਭਰਾ ਹੁੰਦੇ ਹਨ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ, ਅਸੀਂ ਤਾਂ ਘਰ ਤੋਂ ਬਾਹਰ ਜਾਣਾ ਬੰਦ ਕਰ ਦਿੱਤਾ ਹੈ, ਜਿਵੇਂ ਕਿਸੇ ਪਾਰਟੀ ਫੰਕਸ਼ਨ 'ਤੇ, ਭਾਵੇਂ ਵਿਆਹ ਹੋਵੇ, ਕੋਈ ਪਾਰਟੀ ਹੋਵੇ, ਕਿਤੇ ਵੀ ਅਸੀਂ ਨਹੀਂ ਜਾਂਦੇ। ਕਿਉਂਕਿ ਇਸ ਲਈ ਨਹੀਂ ਜਾਂਦੇ ਕਿਉਂਕਿ ਉੱਥੇ ਸਾਰਿਆਂ ਦਾ ਕਹਿਣਾ ਇਹੋ ਹੁੰਦਾ ਹੈ ਕਿ ਉਹ ਪੁੱਛ ਕੇ ਸਾਨੂੰ ਇੱਕੋ ਹੀ ਸਵਾਲ ਕਰਦੇ ਹਨ ਕਿ ਤੁਹਾਡੀ ਉਮਰ ਹੋ ਗਈ ਹੈ, ਵਿਆਹ ਕਰਵਾ ਲਓ। ਤਾਂ ਸਾਧ ਸੰਗਤ ਜੀ, ਜਿਹੜੀ ਚੀਜ਼ ਨੂੰ ਲੈ ਕੇ ਫਿਰ ਜਿਹੜੇ ਬੱਚੇ ਹੁੰਦੇ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਹੁੰਦਾ, ਉਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਹਨ। ਉਹਨਾਂ ਨੂੰ ਇੱਕੋ ਹੀ ਸਵਾਲ ਬਾਰ-ਬਾਰ ਲੋਕਾਂ ਵੱਲੋਂ ਕੀਤਾ ਜਾਵੇ ਤਾਂ ਉਹ ਪਰੇਸ਼ਾਨ ਹੋ ਜਾਂਦੇ ਹਨ। ਸਾਧ ਸੰਗਤ ਜੀ, 90% ਜੋ ਰਿਸ਼ਤੇ ਨਹੀਂ ਹੁੰਦੇ, ਵਿਆਹ ਨਹੀਂ ਹੁੰਦੇ, ਇਸ ਚੀਜ਼ ਦਾ ਇੱਕ ਹੀ ਮੁੱਖ ਕਾਰਨ ਵੱਡਾ ਹੁੰਦਾ ਹੈ, ਉਹ ਹੁੰਦਾ ਹੈ ਜੀ ਸ਼ਨੀ ਦੇਵ। ਇਸ ਤਰ੍ਹਾਂ ਸੰਗਤ ਜੀ, ਜਿਹੜਾ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਉਸ ਉਪਾਅ ਨੂੰ ਤੁਸੀਂ ਸਿਰਫ ਤੇ ਸਿਰਫ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਉਸ ਉਪਾਅ ਨੂੰ ਪੂਰੇ ਧਿਆਨ ਦੇ ਨਾਲ ਕਰਨਾ ਹੈ ਤੇ 7 ਦਿਨਾਂ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਜਾਂ ਫਿਰ ਤੁਹਾਨੂੰ ਜਿਹੜੇ ਰਿਸ਼ਤੇ ਨਹੀਂ ਸਨ ਨੇਪਰੇ ਚੜ੍ਹ ਰਹੇ, ਉਹ ਵੀ ਨੇਪਰੇ ਚੜ੍ਹ ਜਾਣਗੇ, ਭਾਵ ਕਿ ਸਿਰੇ ਚੜ੍ਹ ਜਾਣਗੇ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ, ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਜ਼ਰੂਰ ਇਸ ਦਾ ਫਲ ਪ੍ਰਾਪਤ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ, ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਦੋਂ ਕਰਨਾ ਹੈ, ਇਸ ਦੀ ਕੀ ਵਿਧੀ ਹੈ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿਆਹ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਆਉਂਦੀ ਹੈ ਤਾਂ ਉਹ ਸਾਧ ਸੰਗਤ ਜੀ ਸ਼ਨੀ ਦੇਵ ਹੀ ਕਰਕੇ ਆਉਂਦੀ ਹੈ। ਸੰਗਤ ਜੀ, ਸ਼ਨੀ ਦੇਵ ਦੇ ਅਸ਼ੁਭ ਪ੍ਰਭਾਵਾਂ ਨੂੰ ਸ਼ਾਂਤ ਕਰਨ ਦੇ ਲਈ ਇਹ ਤੁਸੀਂ 8 ਦਿਨ ਦਾ ਸ਼ਨੀਵਾਰ ਦਿਨ ਦਾ ਬਹੁਤ ਹੀ ਪੱਕਾ ਤੇ ਸਿੰਪਲ ਘਰੇਲੂ ਉਪਾਅ ਕਰ ਸਕਦੇ ਹੋ। ਇਹ ਕੋਈ ਉਪਾਅ ਆਮ ਨਹੀਂ ਹੈ ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਨੂੰ ਬਹੁਤ ਹੀ ਜਲਦੀ ਵਧੀਆ ਸ਼ਕਤੀਸ਼ਾਲੀ ਉਪਾਅ ਸਾਬਤ ਹੋਵੇਗਾ, ਤੁਹਾਡਾ ਰਿਸ਼ਤਾ ਪੱਕੇ ਤੌਰ ਤੇ ਹੀ ਹੋ ਜਾਵੇਗਾ। ਇਸ ਲਈ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਇਸ ਉਪਾਅ ਨੂੰ ਤੁਸੀਂ 8 ਦਿਨ ਲਗਾਤਾਰ ਕਰਨਾ ਹੈ ਬਿਨਾਂ ਨਾਗਾ ਪਾਏ। ਇਸ ਉਪਾਅ ਨੂੰ ਤੁਸੀਂ ਸ਼ੁਰੂ ਕਰਨਾ ਹੈ ਸ਼ਨੀਵਾਰ ਦੇ ਦਿਨ ਨੂੰ। ਇਸ ਉਪਾਅ ਨੂੰ ਸੰਗਤ ਜੀ ਕਿਸ ਸਮੇਂ ਕਰਨਾ ਹੈ? ਸ਼ਨੀਵਾਰ ਦਿਨ ਜਦੋਂ ਸੂਰਜ ਛਿਪ ਜਾਂਦਾ ਹੈ, ਸੂਰਜ ਛਿਪਣ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਪਰ ਉਸ ਤੋਂ ਪਹਿਲਾਂ ਸੰਗਤ ਜੀ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ, ਭਾਵ ਕਿ ਧੁੱਪ ਵਗੈਰਾ ਦੇ ਵਿੱਚ ਨਹੀਂ ਕਰਨਾ।
ਤੇ ਸਾਧ ਸੰਗਤ ਜੀ, ਸੂਰਜ ਛਿਪਣ ਤੋਂ ਬਾਅਦ ਤੁਸੀਂ ਇਸ਼ਨਾਨ ਕਰਨਾ ਹੈ ਤੇ ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਉਸ ਤੋਂ ਬਾਅਦ ਦੇ ਵਿੱਚ ਸੰਗਤ ਜੀ, ਤੁਸੀਂ ਜੋ ਆਟਾ ਲੈਣਾ ਹੈ ਉਸ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਪਾ ਲੈਣੇ ਹਨ ਤੇ ਉਸ ਨੂੰ ਆਟੇ 'ਚ ਮਿਲਾ ਲੈਣਾ ਹੈ। ਇਸ ਤੋਂ ਬਾਅਦ ਸਾਧ ਸੰਗਤ ਜੀ, ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਪਾਓ, ਪਾਣੀ ਪਾ ਕੇ ਇਸ ਦਾ ਇੱਕ ਵਧੀਆ ਤਰੀਕੇ ਦੇ ਨਾਲ ਤੁਸੀਂ ਆਟਾ ਗੁੰਨ ਲੈਣਾ ਹੈ। ਇਸ ਤਰ੍ਹਾਂ ਸੰਗਤ ਜੀ, ਜਦੋਂ ਤੁਸੀਂ ਆਟਾ ਗੁੰਨ ਲੈਂਦੇ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀ ਚੰਗੀ ਤਰ੍ਹਾਂ ਤੁਸੀਂ ਇੱਕ ਵਧੀਆ ਜਿਹੀ ਮੋਟੀ ਸਾਰੀ ਰੋਟੀ ਬਣਾ ਲੈਣੀ ਹੈ। ਜਿਸ ਤਰ੍ਹਾਂ ਸੰਗਤ ਜੀ ਆਪਾਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਸ ਤੋਂ ਤੁਸੀਂ ਥੋੜ੍ਹੀ ਜਿਹੀ ਮੋਟੀ ਰੋਟੀ ਬਣਾਉਣੀ ਹੈ। ਉਸ ਦੇ ਉੱਪਰ ਸੰਗਤ ਜੀ ਸ਼ੱਕਰ ਜਾਂ ਗੁੜ ਲਗਾ ਕੇ ਜਿਹੜੀ ਤੁਸੀਂ ਰੋਟੀ ਬਣਾਈ ਹੈ, ਇਹ ਤੁਸੀਂ ਗੁੜ ਤੇ ਸ਼ੱਕਰ ਲਗਾ ਕੇ ਕਿਸੇ ਮੱਝ ਨੂੰ ਖਵਾ ਦੇਣੀ ਹੈ। ਸੰਗਤ ਜੀ, ਇਹ ਉਪਾਅ ਹਰ ਰੋਜ਼ ਤੁਸੀਂ 8 ਦਿਨ ਲਗਾਤਾਰ ਕਰਨਾ ਹੈ, ਭਾਵ ਕਿ ਸ਼ਨੀਵਾਰ ਦੇ ਦਿਨ ਸੂਰਜ ਛਿਪਣ ਤੋਂ ਬਾਅਦ ਸ਼ੁਰੂ ਕਰ ਦੇਣਾ ਹੈ। ਇਸ ਉਪਾਅ ਨੂੰ ਸਾਧ ਸੰਗਤ ਜੀ, ਜਿਵੇਂ ਕੋਈ ਭੈਣ ਭਰਾ ਹਨ ਜਿਹੜੇ ਉਹ ਕਹਿਣਗੇ ਕਿ ਸਾਨੂੰ ਆਟਾ ਨਹੀਂ ਗੁੰਨਣਾ ਆਉਂਦਾ, ਜਿਵੇਂ ਕਿ ਲੜਕਿਆਂ ਨੂੰ ਕਈ ਵਾਰ ਆਟਾ ਨਹੀਂ ਗੁੰਨਣਾ ਆਉਂਦਾ, ਤਾਂ ਉਹਨਾਂ ਦੇ ਜਿਹੜੇ ਮਾਤਾ ਜੀ ਹਨ ਉਹ ਉਹਨਾਂ ਨੂੰ ਆਟਾ ਇਹ ਵਾਲਾ ਗੁੰਨ ਕੇ ਦੇ ਸਕਦੇ ਹਨ। ਸਾਧ ਸੰਗਤ ਜੀ, ਮੱਝ ਨੂੰ ਪਾ ਕੇ ਆਉਣੀ ਹੈ ਤੇ ਉਸੇ ਹੀ ਲੜਕਾ ਜਾਂ ਲੜਕੀ ਨੇ ਪਾ ਕੇ ਆਉਣੀ ਹੈ ਜਿਸ ਦਾ ਵਿਆਹ ਨਹੀਂ ਹੋ ਰਿਹਾ, ਜਿਸ ਦੇ ਵਿਆਹ ਦੇ ਵਿੱਚ ਲਗਾਤਾਰ ਰੁਕਾਵਟਾਂ ਆ ਰਹੀਆਂ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਤਾਂ ਕੋਈ ਵੀ ਕਰ ਸਕਦਾ ਹੈ, ਭਾਵੇਂ ਲੜਕਾ ਹੋਵੇ ਭਾਵੇਂ ਲੜਕੀ ਹੋਵੇ। ਸਾਧ ਸੰਗਤ ਜੀ, ਜੇ ਲੜਕੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲੜਕਾ ਆਪਣੇ ਹੱਥ ਦੇ ਨਾਲ ਮੱਝ ਨੂੰ ਇਹ ਰੋਟੀ ਖਵਾਵੇਗਾ। ਤੇ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਸੂਰਜ ਛਿਪਣ ਤੋਂ ਬਾਅਦ ਹੀ ਇਸ ਉਪਾਅ ਨੂੰ ਕਰਨਾ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਸੂਰਜ ਜਦੋਂ ਛਿਪ ਜਾਂਦਾ ਹੈ ਤਾਪਮਾਨ ਠੰਡਾ ਹੋ ਜਾਂਦਾ ਹੈ, ਭਾਵ ਕਿ ਕਈ ਵਾਰ ਵੱਧ ਵੀ ਜਾਂਦਾ ਹੈ। ਇਸ ਨੂੰ ਪਾਉਣ ਦੇ ਨਾਲ ਇਹਨਾਂ ਦੇ ਵਿਆਹ ਦੇ ਵਿੱਚ ਸ਼ਨੀ ਦੇਵ ਦੇ ਅਸ਼ੁਭ ਪ੍ਰਭਾਵ ਜਿਹੜੇ ਹਨ, ਜਿਹੜੀ ਵੀ ਕੋਈ ਪ੍ਰੋਬਲਮ ਆ ਰਹੀ ਸੀ ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇੱਕਦਮ ਹੀ ਇਹੋ ਜਿਹੀ ਚਿੰਤਾ ਤੁਹਾਡੀ ਦੂਰ ਹੋ ਜਾਵੇਗੀ। ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ 7 ਦਿਨਾਂ ਵਿੱਚ ਹੀ ਪੱਕਾ ਹੋ ਜਾਵੇਗਾ ਜਾਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਫਿਰ ਇਹ 8 ਦਿਨਾਂ ਦੇ ਵਿੱਚ ਰਿਸ਼ਤਾ ਹੋਣਾ ਤੈਅ ਹੋ ਜਾਵੇਗਾ। ਬਹੁਤ ਹੀ ਸਾਧ ਸੰਗਤ ਜੀ, ਇਹ ਸੌਖਾ ਅਤੇ ਸਰਲ ਜਿਹਾ ਉਪਾਅ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਸੂਰਜ ਛਿਪਣ ਤੋਂ ਬਾਅਦ ਤੁਸੀਂ ਨਹਾ ਧੋ ਕੇ ਥੋੜ੍ਹਾ ਜਿਹਾ ਜੌਂ ਦਾ ਆਟਾ ਲੈਣਾ ਹੈ ਤੇ ਉਸ ਦੇ ਵਿੱਚ ਫਿਰ ਥੋੜ੍ਹੇ ਜਿਹੇ ਕਾਲੇ ਤਿਲ ਮਿਲਾਉਣੇ ਹਨ। ਫਿਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਮਿਕਸ ਕਰਕੇ ਪਾਣੀ ਦੇ ਨਾਲ ਆਟਾ ਗੁੰਨ ਕੇ ਆਟੇ ਦੀ ਤੁਸੀਂ ਮੋਟੀ ਜਿਹੀ ਰੋਟੀ ਬਣਾ ਕੇ ਉਹਦੇ 'ਤੇ ਸ਼ੱਕਰ ਜਾਂ ਗੁੜ ਲਗਾ ਲਓ, ਮੱਝ ਨੂੰ ਤੁਸੀਂ ਖਵਾ ਦਿਓ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਕਿਸੇ ਵੀ ਭੈਣ ਭਰਾ ਨੂੰ ਲੱਗਦਾ ਹੈ ਕਿ ਮੇਰੇ 'ਤੇ ਕਿਸੇ ਨੇ ਕੁਝ ਕੀਤਾ ਹੋਇਆ ਹੈ ਕਿ ਇਸ ਦਾ ਰਿਸ਼ਤਾ ਨਾ ਹੋ ਜਾਵੇ, ਭਾਵੇਂ ਸਾਧ ਸੰਗਤ ਜੀ ਕਿਸੇ ਵੀ ਪ੍ਰੋਬਲਮ ਦੇ ਕਰਕੇ ਉਮਰ ਹੋ ਗਈ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਫਿਰ ਤੁਹਾਡੇ ਤੇ ਕੋਈ ਰਾਹੂ ਤੇ ਕੇਤੂ ਦਾ ਕੋਈ ਵੀ ਮਾੜਾ ਸਮਾਂ ਚੱਲ ਰਿਹਾ ਹੋਵੇ, ਦੂਰ ਹੋ ਜਾਵੇਗਾ। ਤੁਹਾਡੀ ਮੁਸ਼ਕਲ ਜਿਹੜੀ ਹੈ ਦੂਰ ਹੋ ਜਾਵੇਗੀ। ਉਸ ਦੇ ਨਾਲ ਨਾਲ ਸਾਧ ਸੰਗਤ ਜੀ, ਇਸ ਉਪਾਅ ਦਾ ਫਲ ਜਿਹੜਾ ਹੈ ਤੁਹਾਨੂੰ ਵਧੇਰੇ ਮਿਲੇਗਾ ਜੇਕਰ ਤੁਸੀਂ ਇਸ ਨੂੰ ਆਪਣੀ ਭਾਵਨਾ ਦੇ ਨਾਲ ਕਰੋਗੇ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵਤਾ ਦਾ ਜੋ ਵੀ ਤਾਪਮਾਨ ਬਿਲਕੁਲ ਸ਼ਾਂਤ ਹੋ ਜਾਵੇਗਾ। ਇਹ ਸੰਗਤ ਜੀ ਸ਼ਨੀਵਾਰ ਨੂੰ ਕਰਨ ਬੜਾ ਸੌਖਾ ਜਿਹਾ ਉਪਾਅ ਹੈ, ਜਿਸ ਦੇ ਨਾਲ ਭਾਵੇਂ ਲੜਕਾ ਹੈ ਲੜਕੀ ਹੈ, ਉਸਦੇ ਰਿਸ਼ਤੇ ਆਉਣੇ ਤੈਅ ਹੋ ਜਾਣਗੇ। ਇਹ ਜੇਕਰ ਰਿਸ਼ਤਾ ਤੁਹਾਡਾ ਕੋਈ ਸਿਰੇ ਨਹੀਂ ਚੜ੍ਹ ਰਿਹਾ ਤਾਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਵੀ ਅੰਤ ਹੋ ਜਾਵੇਗਾ। ਸਾਧ ਸੰਗਤ ਜੀ, ਮੱਝ ਨੂੰ ਪਾਉਣ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਜਾਵੇਗਾ। ਜਿਨ੍ਹਾਂ ਦੇ ਕਾਫੀ ਲੰਮੇ ਸਮੇਂ ਤੋਂ ਰਿਸ਼ਤੇ ਤੈਅ ਨਹੀਂ ਸੀ ਹੋ ਰਹੇ ਤਾਂ ਉਹਨਾਂ ਨੂੰ ਬਹੁਤ ਵਧੀਆ ਪਰਿਵਾਰ ਦਾ ਰਿਸ਼ਤਾ ਤੈਅ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਜਿਨ੍ਹਾਂ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।